ਕੱਢਿਆ ਅਖਾੜੇ।
ਹਾਂ।
ਠੀਕ ਹੈ ਨਾ, ਆਪਣਾ ਪੰਜਾਬ ਹੋਵੇ, ਘਰ ਦੀ ਸ਼ਰਾਬ ਹੋਵੇ, ਇਦਾਂ ਦੇ ਗਾਣੇ ਇਹਨਾਂ ਗੁਰਦਾਸ ਮਾਨ ਕੇ ਗਾਏ ਗਏ। ਹੰਸਰਾਜ ਆਇਆ, ਸਰਦੂਲ ਸਿਕੰਦਰ, ਸਮਥਿੰਗ, ਬਾਬਾ ਜਿਹੜੇ ਨਾਂ ਇਹਨਾਂ ਜੋ ਵੀ ਕੰਜਰਖਾਨਾ ਸਾਰਾ ਸੀ, ਇਹ ਆਏ ਸਾਰੇ, ਕਿਉਂਕਿ ਉਦੋਂ ਬਹੁਤ ਆਏ। ਉਦੋਂ ਹੋਇਆ ਕੀ ਵੀ ਜਦੋਂ ਉਦੋਂ ਲਹਿਰ ਸੀ ਪੀਕ ਤੇ, ਨੌਜਵਾਨਾਂ ਦੇ ਵਿੱਚ ਜੋਸ਼ ਭਰਨ ਵਾਸਤੇ ਜਿਹੜੀਆਂ ਖਾੜਕੂ ਸੰਘਰਸ਼ ਦੀਆਂ ਸਾਖੀਆਂ ਜਾਂ ਸਾਡਾ ਪੁਰਾਤਨ ਇਤਿਹਾਸ, ਜਿਵੇਂ ਮੱਸੇ ਰੰਘੜ ਦੀਆਂ ਸੁਣਾਉਣ ਡਿਆ ਸਿੰਘ, ਇਦਾਂ ਦੀਆਂ ਜੋਸ਼ ਵਾਲੀਆਂ ਜਿਹੜੀਆਂ ਸੀ ਨਾ ਢਾਡੀ ਵਾਰਾਂ, ਉਹ ਗਾਈਆਂ ਜਾਂਦੀਆਂ ਸੀਗੀਆਂ ਤੇ ਉਹ ਨੌਜਵਾਨ ਸੁਣਦੇ, ਸਪਿਰਿਟ ਭਰਦੀ ਸੀ ਅੰਦਰ। ਪ੍ਰਚਾਰ ਦਾ ਮਤਲਬ ਕਿ ਬਹੁਤ ਸੋਹਣਾ ਤਰੀਕਾ ਸੀਗਾ, ਜਦ ਕਿ ਸਾਧਨ ਨਹੀਂ ਸੀ ਹੈਗੇ ਇੰਨੇ ਉਦੋਂ।
ਮਤਲਬ ਖਾਲਸੇ ਰਾਜ ਦੀਆਂ ਗੱਲਾਂ ਜਿਵੇਂ।
ਹਾਂ, ਖਾਲਸੇ ਰਾਜ ਦੀਆਂ ਗੱਲਾਂ, ਜੋ ਪਹਿਰਾ ਸੀ ਆਪਣਾ, ਹਨਾ, ਉਹ ਹੁਣ ਉਹਨਾਂ ਨੇ ਕੀਤਾ ਕੀ, ਉਹਨਾਂ ਨੇ ਉਹਦਾ ਤੋੜ ਲੱਭਣ ਵਾਸਤੇ ਤੇ ਜਿਹੜਾ ਆਹ ਲੱਚਰਤਾ ਜਿਹੜੀ ਤੁਹਾਡੇ 'ਚ ਵਾੜਤੀ, ਆਹ ਗਾਉਣ ਵਾਲੇ ਤੁਹਾਡੇ 'ਚ ਪਲਾਂਟ ਕਰਤੇ, KPS Gill ਵਰਗਿਆਂ ਨੇ ਅਖਾੜੇ ਲਵਾਏ ਡਾਂਗ ਦੀ ਜ਼ੋਰ ਦੇ ਉੱਤੇ, ਕਿਉਂਕਿ ਖਾੜਕੂ ਸਿੰਘ ਨਹੀਂ ਸੀ ਲਾਉਣ ਦਿੰਦੇ ਹੁੰਦੇ ਅਖਾੜੇ, ਹਨਾ, ਨਹੀਂ ਚੱਲਣ ਦਿੰਦੇ। ਤੇ ਉਹਨਾਂ ਨੇ ਆਪਣਾ ਪੁਲਿਸ ਲਾ ਕੇ, ਫੋਰਸ ਲਾ ਕੇ ਅਖਾੜੇ ਕਰਾਉਣੇ। ਫਿਰ ਹੌਲੀ ਹੌਲੀ ਲੋਕਾਂ 'ਚ ਜਿਹੜੀ ਮਾਨਸਿਕਤਾ ਸੀ, ਕਿਉਂਕਿ ਕਲਯੁੱਗ ਦਾ ਪਹਿਰਾ ਤੇ ਬਸ ਛੇਤੀ ਅਸਰ ਕਰਦਾ, ਤੇ ਜਿਹੜੇ ਕੱਚੇ ਪਿੱਲੇ ਸੀ ਮੇਰੇ ਤੇਰੇ ਵਰਗੇ, ਉਹਨਾਂ ਨੇ ਕਰਕੇ ਤੇ ਉਹ ਇੱਧਰ ਨੂੰ ਝੁਕਾਅ ਕਰ ਲਿਆ ਤੇ ਉਹ ਕੰਜਰਖਾਨਾ ਜਿਹੜਾ ਸੀਗਾ ਉਹ ਪ੍ਰਬਲ ਹੋ ਗਿਆ ਤੇ ਲੋਕ ਅਖਾੜਿਆਂ ਵਾਲੇ ਪਾਸੇ ਆ ਗਏ, ਹਨਾ। ਫਿਰ ਉਹਨਾਂ ਨੇ ਕੁਝ ਗਾਇਆ ਇਦਾਂ ਦਾ ਗੰਦ, ਲੋਕਾਂ 'ਚ ਛੇਤੀ ਅਸਰ ਕਰ ਗਿਆ, ਠੀਕ ਹੈ ਨਾ। ਸੋ ਬਾਣੀ ਨਾਲ ਤੁਰਦਾ ਲੋਕ ਵੈਸੇ ਛੇਤੀ ਟੁਰ ਜਾਂਦੇ ਆ ਤੇ ਗੰਦ ਵਾਲੇ ਬੰਨੇ ਆਪਾਂ ਛੇਤੀ ਜਾਂਦੇ ਆ, ਆਪਣੀ ਮਾਨਸਿਕ ਜਿਹੜੀ ਮਨੁੱਖ ਦੀ ਬਿਰਤੀ ਯਾਨੀ ਕਿ ਜਿਹੜੀ ਹੁਣ ਇਹ ਚੀਜ਼ ਜਿਹੜੀ ਹੁਣ ਤੂੰ ਢਾਡੀ ਵਾਰ ਸੁਣ, ਮਤਲਬ ਬਹਿ ਕੇ ਨਾ ਐ ਨਿੱਠ ਕੇ ਚੌਂਕੜਾ ਮਾਰ ਕੇ ਸੁਣ, ਲੂੰ ਕੰਡੇ ਖੜੇ ਹੋ ਜਾਣਗੇ, ਖੂਨ ਉਬਾਲਾ ਮਾਰਨ ਲੱਗ ਪਊ ਅੰਦਰੋਂ। ਤੇ ਹੁਣ ਉਹ ਚੀਜ਼ ਤੁਹਾਡਾ ਖੂਨ ਉਬਾਲਾ ਨਾ ਮਾਰੇ, ਠੰਡਾ ਕਰਨ ਵਾਸਤੇ ਅਗਲੇ ਨੇ ਤੁਹਾਡੇ ਅੰਦਰ ਸ਼ਰਾਬ ਵਾੜਤੀ, ਠੀਕ ਹੈ ਨਾ, ਤੁਹਾਡੇ ਨਚਾਰ ਵਾੜਤੇ ਚਮਕੀਲੇ ਵਰਗੇ, ਦੂਜੇ ਤੀਜੇ ਜਿਹੜੀਆਂ ਧੀਆਂ ਭੈਣਾਂ ਦੀਆਂ ਛਾਤੀਆਂ ਮਿਣਦੇ, ਤੇ ਸਾਡੀ ਮਾਨਸਿਕਤਾ ਬੱਚੇ ਦੀ ਉੱਧਰ ਚਲ ਗਈ। ਸੋ ਵੱਡੀ ਨਸਲ ਕੁਸ਼ੀ ਜਿਹੜੀ ਹੋਈ ਆ ਤੁਹਾਡੀ ਸਿੱਖਾਂ ਦੀ ਆਪਣੀ ਮਾਨਸਿਕ ਜਿਹੜੀ ਹੋਈ ਆ ਨਾ, ਉਹ ਬਹੁਤ ਵੱਡੇ ਪੱਧਰ ਤੇ ਹੋਈ, ਹੁਣ ਹੋ ਰਹੀ ਆ। ਹੁਣ ਤਾਂ ਜਿਹੜੇ ਨਵੇਂ ਮੁੰਡੇ ਗਾਉਂਦੇ ਨਾ, ਇਹ ਥੋੜ੍ਹੀ ਸਰਕਾਰਾਂ ਵੱਲੋਂ ਪਲਾਂਟ ਨੇ ਜਾਂ ਵੀ ਏਜੰਸੀਆਂ ਦੇ ਨਾਲ ਨਾ, ਇਹ ਤਾਂ ਮਤਲਬ ਪ੍ਰਚਲਨ ਦੇ ਵਿੱਚ ਵੜ ਗਏ ਆ।
ਇੱਕ ਭਾਜੀ ਬਹੁਤਾਤ 'ਚ ਇਹ ਵੀ ਆ ਨਾ ਕਿ ਸ਼ਸਤਰ ਫੜੇ ਹੋਣ ਨਾ ਤੇ ਉਹ ਵੇਖੇ ਇੱਕ ਆਮ ਪਰਿਵਾਰ ਹੋਏ ਕਿੰਨਾ ਉਹ ਬਾਬਾ ਜੀ ਆ ਜਾਣਗੇ, ਬਾਬਾ ਜੀ ਆ ਜਾਣਗੇ, ਡਰਾਈ ਜਾਂਦੇ ਉਹਨਾਂ ਨੂੰ।
ਮਤਲਬ ਬਾਣੇ ਦਾ ਰੁਤਬਾ ਸੀ, ਹਾਂਜੀ। ਕਹਿੰਦਾ ਆ ਗਏ ਨਿਹੰਗ, ਬੂਹਾ ਖੋਲ੍ਹ ਦੋ ਨਿਸ਼ੰਗ, ਉਹ ਪਹਿਰਾ ਸੀ। ਹੁਣ ਉਲਟਾ ਕਰਤਾ ਵੀ ਹਨਾ, ਹਾਏ ਨਿਹੰਗ ਨਾ ਨਿਹੰਗ ਆਏ ਗਏ ਹਨਾ, ਉਹ ਸ਼ਸਤਰ ਕਿਰਪਾਨਾਂ ਲੈ ਕੇ ਆ ਗਏ, ਬਰਛੇ ਲੈ ਕੇ, ਇੱਕ ਮਨ 'ਚ ਡਰ ਪਾਤਾ ਸੀਗਾ। ਰੁਤਬਾ ਜਿਹੜਾ ਸੀਗਾ ਨਾ ਬਾਣੇ ਦਾ, ਉਹ ਕੋਈ ਸਾਡੇ ਬੰਦੇ ਦੀਆਂ ਵੀ ਗਲਤੀਆਂ ਵਾ, ਮੈਂ ਨਹੀਂ ਕਹਿੰਦਾ ਸਾਡੇ ਬੰਦੇ ਦੀਆਂ ਗਲਤੀਆਂ ਨਹੀਂ ਆ, ਤੁਹਾਡੇ ਵੀ ਬੰਦੇ ਦੀਆਂ ਗਲਤੀਆਂ, ਤੇਰਾ ਫੋਨ ਆਉਂਦੇ। ਇਹ ਸਾਡੇ ਵੀ ਬੰਦੇ ਦੀਆਂ ਗਲਤੀਆਂ ਵਾ ਵੀ ਸਾਡੇ ਬੰਦੇ ਦੇ ਜੀਵਨਾਂ ਦੇ ਵਿੱਚ ਘਾਟ ਹੋਈ। ਜੇ ਨਾ ਜੀਵਨਾਂ 'ਚ ਘਾਟ ਹੁੰਦੀ ਤੇ ਆਹ ਜਿਹੜਾ ਇੱਕ ਰੁਤਬਾ ਵਾ ਖਾਲਸੇ ਦਾ, ਇਹ ਬੁਲੰਦ ਸੀ। ਹੁਣ ਆਪਾਂ ਜਾਂਦੇ ਹਾਂ, ਤੁਸੀਂ ਆਪਾਂ ਆਪਣੀ ਗੱਲ ਕਰਦੇ ਹਾਂ, ਬਾਣਾ ਪਾ ਕੇ ਜਾਂਦੇ ਹਾਂ ਨਾ, ਜਦੋਂ 5-10 ਸਿੰਘ ਹੁੰਦੇ ਆ ਆਪਾਂ, ਕਿੰਨਾ ਸਤਿਕਾਰ ਕਰਦੇ ਸਿੰਘ ਸੰਗਤਾਂ, ਆਮ ਸਿੱਖ ਸੰਗਤਾਂ ਤੁਹਾਨੂੰ ਹੱਥਾਂ ਚੁੱਕਦੀਆਂ ਵਾ, ਜਿਨ੍ਹਾਂ ਨੂੰ ਰੁਤਬਾ ਬਾਣੇ ਦਾ ਪਤਾ ਵਾ। ਪਰ ਮਸਲਾ ਤਾਂ ਪੁੱਤ ਫੇਰ ਉੱਥੇ ਵੀ ਉਸ ਬਾਣੇ ਤੁਸੀਂ ਉਹਨੂੰ ਕਾਇਮ ਕਿਉਂ ਰੱਖਣਾ? ਤੁਸੀਂ ਰੱਖਣਾ, ਕਿਉਂਕਿ ਬਾਣਾ ਤੁਸੀਂ ਪਾਇਆ। ਜੇ ਤੁਸੀਂ ਬਾਣਾ ਪਾ ਕੇ ਕਰਮ ਕਰੋਗੇ, ਬਾਣਾ ਪਾ ਕੇ ਮਾੜੇ ਕੰਮ ਕਰੋਗੇ, ਤੇ ਉਹ ਬਾਣੇ